ਸਤਿ ਸ੍ਰੀ ਅਕਾਲ, ਆਪ ਸਾਰੀਆਂ ਭੈਣਾਂ ਦਾ ਸਾਡੇ ਚੈਨਲ ਸਟਾਈਲਿਸ਼ ਬੁਟੀਕ ਵਿੱਚ ਸਵਾਗਤ ਹੈ। ਅਸੀਂ ਇਹ ਸੂਟ ਤਿਆਰ ਕੀਤਾ ਜੀ, ਜੋ ਕਿ ਫਿਓਨਾ ਕੱਪੜਾ ਗਾ, ਵਾਈਟ ਕਲਰ ਆ, ਘੇਰੇ ਤੇ ਬਾਜੂ ਤੇ ਵਰਕ ਕੀਤਾ ਹੋਇਆ ਜੀ। ਆਹ ਵੇਖੋ ਜੀ, ਇਹ ਬਾਜੂ ਦਾ ਵਰਕ ਹੈ ਜੀ, ਇਹ ਘੇਰੇ ਦਾ ਵਰਕ ਹੈ ਜੀ। ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ, ਬਹੁਤ ਸਫਾਈ ਨਾਲ। ਅੱਜ ਤੁਹਾਡੇ ਸਾਰਿਆਂ ਲਈ ਧਮਾਕਾ ਆਫਰ ਲੈ ਕੇ ਆਏ ਹਾਂ। ਇਸ ਆਫਰ ਵਿੱਚ ਅਸੀਂ ਤੁਹਾਨੂੰ, ਜੋ ਕਿ ਸਾਨੂੰ ਬਾਜ਼ਾਰ ਵਿੱਚੋਂ ਇੱਕ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਕੀਮਤ ਵਾਲਾ, ਸਿਰਫ ਸੌ ਰੁਪਏ ਵਿੱਚ ਦੇਣ ਜਾ ਰਹੇ ਹਾਂ। ਜੇ ਤੁਸੀਂ ਇਹ ਸੂਟ ਸੌ ਰੁਪਏ ਵਿੱਚ ਲੈਣਾ ਚਾਹੁੰਦੇ ਹੋ ਤਾਂ ਸਾਡੇ ਇਸ ਗੂਗਲ ਪੇ ਨੰਬਰ ਬਾਹਠ ਅੱਠ ਸੌ ਸੰਤਾਲੀ ਤਰਤਾਲੀ ਇੱਕ ਸੌ ਅਠਾਹਠ ਤੇ ਸੌ ਰੁਪਏ ਸੈਂਡ ਕਰਨਾ ਪਵੇਗਾ। ਜਿਨ੍ਹਾਂ ਭੈਣ ਭਰਾਵਾਂ ਨੇ ਕੱਲ੍ਹ ਸ਼ਾਮੀ ਚਾਰ ਵਜੇ ਤੱਕ, ਮਿਤੀ ਪੰਦਰਾਂ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਤੱਕ ਸੌ ਰੁਪਏ ਸੈਂਡ ਕਰਤਾ, ਉਹਨਾਂ ਭੈਣ ਭਰਾਵਾਂ ਨੂੰ ਇੱਕ ਕੂਪਨ ਨੰਬਰ ਜਾਰੀ ਕਰ ਦਿੱਤਾ ਜਾਵੇਗਾ। ਕੂਪਨ ਪ੍ਰਾਪਤ ਕਰਨ ਲਈ ਪੇਮੈਂਟ ਕਰਨ ਤੋਂ ਬਾਅਦ ਸਾਡੇ ਇਸ WhatsApp number ਸਤਾਨਵੇਂ ਸੱਤ ਤਰਾਨਵੇਂ ਪੈਂਤੀ ਜ਼ੀਰੋ ਅਠਾਸੀ 'ਤੇ ਸਕਰੀਨਸ਼ੋਟ ਭੇਜ ਦੇਣਾ, ਤਾਂ ਜੋ ਤੁਹਾਨੂੰ ਕੂਪਨ ਨੰਬਰ ਸੈਂਡ ਕੀਤਾ ਜਾਵੇ। ਇਸ ਤੋਂ ਬਾਅਦ ਕੱਲ੍ਹ ਸ਼ਾਮੀ ਪੰਜ ਵਜੇ, ਪੰਦਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਇਹ ਡਰਾ ਕੱਢਿਆ ਜਾਵੇਗਾ। ਇਸ ਡਰਾ ਵਿੱਚ ਉਹਨਾਂ ਭੈਣ ਭਰਾਵਾਂ ਨੂੰ ਸ਼ਾਮਲ ਕੀਤਾ ਜਾਵੇਗਾ ਜਿਨ੍ਹਾਂ ਨੂੰ ਕੂਪਨ ਪ੍ਰਾਪਤ ਹੋਇਆ ਹੋਵੇਗਾ। ਕੂਪਨ ਨੰਬਰ ਅਨੁਸਾਰ ਪਰਚੀਆਂ ਬਣਾ ਕੇ ਇੱਕ ਪਰਚੀ ਚੱਕੀ ਜਾਵੇਗੀ। ਜਿਸ ਭੈਣ ਭਰਾ ਦੀ ਪਰਚੀ ਹੋਵੇਗੀ, ਉਸ ਲੱਕੀ ਭੈਣ ਭਰਾ ਨੂੰ ਹਜ਼ਾਰ ਪੰਦਰਾਂ ਸੌ ਰੁਪਏ ਵਾਲਾ ਸੂਟ ਸਿਰਫ ਸੌ ਰੁਪਏ ਵਿੱਚ ਦਿੱਤਾ ਜਾਵੇਗਾ। ਇਸ ਡਰਾ ਦੀ ਵੀਡੀਓ ਬਣਾ ਕੇ ਚੈਨਲ ਤੇ ਸੈਂਡ ਕਰ ਦਿੱਤੀ ਜਾਵੇਗੀ। ਯਕੀਨ ਰੱਖਣਾ, ਪੂਰੇ ਇਮਾਨਦਾਰੀ ਨਾਲ ਇਹ ਡਰਾ ਕੱਢਿਆ ਜਾਵੇਗਾ। ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਫੋਲੋ ਕਰਨਾ, ਤਾਂ ਜੋ ਸਮੇਂ-ਸਮੇਂ ਤੇ ਵਧੀਆ ਤੋਂ ਵਧੀਆ ਆਫਰਾਂ ਦਿੱਤੀਆਂ ਜਾ ਸਕਣ। ਧੰਨਵਾਦ।